ਆਰੇ ਆ ਕਿਤਨਾ ਦਾ ਲੱਗੁੰਦਾ ਵਾਕੀ ਰਿਜ਼ਲਟ ਤੇ ਦੁੱਖ ਤੇ ਹੁੰਦਾ ਹੀ ਆ ਬੰਦੇ ਨੂੰ ਜਦੋਂ ਬੰਦੇ ਹਾਰ ਹੋਵੇ ਜਾਂ ਬੰਦੇ ਨੂੰ ਘੱਟ ਬੋਟਾ ਪੈਣ ਮਿਹਨਤ ਕੀਤੀ ਹੋਵੇ ਤੇ ਬੰਦਾ ਕਹਿੰਦਾ ਹੀ ਆ ਕਿ ਮੈਂ 30000 ਦੀ ਕਮੇਟੀ ਚੱਕੀ ਆ ਮੇਰਾ 30000 ਰੁਪਇਆ ਇਹਨਾਂ ਦਾ 30-30 ਕਰੋੜ ਰੁਪਇਆ ਇਹਨਾਂ ਲੀਡਰਾਂ ਨੂੰ ਮੈਂ 30000 ਰੁਪਏ ਦਾ ਪੜਨੇ ਪਾਇਆ ਪਿਆ ਵਾ ਕੀ ਮੋਦੀ ਹੋ ਗਿਆ ਕੀ ਭਗਵੰਤ ਮਾਨ ਸਾਹ ਹੋ ਗਏ ਕੀ ਆਮ ਆਦਮੀ ਪਾਰਟੀ ਕੀ ਜਿਹੜੀਆਂ ਮਰਜ਼ੀ ਲਾ ਲੋ ਸਮਾਜ ਪਾਰਟੀ ਜਿਹੜੀ ਵੀ ਲਾ ਲੋ ਕਾਂਗਰਸ ਭਾਜਪਾ ਅਕਾਲੀ ਦਲ ਜਿਹੜੀ ਮਰਜ਼ੀ ਲਾ ਲੋ ਸਾਰੀਆਂ ਪਾਰਟੀਆਂ 30000 ਰੁਪਏ ਦਾ ਕਿ ਸਾਡੇ ਬੱਚੇ ਪੰਜਾਬ ਦੇ ਬੱਚੇ ਯੂਨੀਵਰਸਿਟੀ ਵਿੱਚ ਕੁੱਟੇ ਜਾ ਰਹੇ ਆ ਉਹਨਾਂ ਨੂੰ ਤੱਕਾ ਹੋ ਰਿਹਾ ਇਹ ਇੱਥੇ ਵੋਟਾਂ ਨੂੰ ਪਏ ਆ 2027 ਦੇ ਵਿੱਚ ਮੈਂ ਕਹਿੰਦਾ ਕਿਸੇ ਪਾਰਟੀ ਨੂੰ ਨਾ ਜਿਤਾਓ ਸਾਰੇ ਆਜ਼ਾਦ ਜਿਤਾਓ ਇੱਕ ਵਾਰ ਇਹਨਾਂ ਨੂੰ ਪਤਾ ਤਾਂ ਲੱਗੇ ਯਾਰ ਤੁਸੀਂ ਤੁਹਾਡੇ ਹੱਥੋਂ ਤਾਕਤ ਆ ਉਹ ਬੋਡ ਦੀ ਤਾਕਤ ਵੀ ਜਿਹੜੀ ਦੁਨੀਆ ਨੂੰ ਹਿਲਾ ਸਕਦੀ ਆ ਕਿਸੇ ਲੀਡਰ ਨੂੰ ਕਿਸੇ ਵੀ ਮੰਤਰੀ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਨੂੰ ਵੀ ਕਿਉਂਕਿ ਉਹ ਸਾਡਾ ਲੋਕਤੰਤਰ ਹੈ ਔਰ ਡਾਕਟਰ ਭੀਨੋ बाबा ਸਾਹਿਬ ਦਾ ਜਿਹਾ ਸੰਵਿਧਾਨ ਸੀਗਾ ਉਹਦੇ ਵਿੱਚ ਲਿਖਿਆ ਸੀਗਾ ਪੜੋ ਲਿਖੋ ਆਗੇ ਵਧੋ ਸੰਘਰਸ਼ ਕਰੋ ਨਾ ਤੇ ਸਾਡੇ ਬੱਚਨ ਸੰਘਰਸ਼ ਕੀਤਾ ਜਾਂਦਾ ਨਾ ਤੇ ਸਾਡੇ ਬੱਚੇ ਪੜ੍ਹੇ ਲਿਖੇ ਜਾਂਦੇ ਪਿਆ ਇਸ ਤਰ੍ਹਾਂ ਸਾਡੇ ਬੱਚਾਂ ਨਾਲ ਟੱਕਾ ਹੋ ਰਿਹਾ ਜਦੋਂ ਹਾਲ ਪੀਰ ਤੋਈ ਸੀਗੇ ਹਰ ਕੋਈ ਧਰਮ ਹਰ ਕੋਈ ਬੰਦੋਤ ਕੇ ਉੱਥੇ ਜਾ ਕੇ ਰਾਸ਼ਟਰ ਮੰਡਲ ਗਿਆ ਕਿ ਮੇਰੇ ਨੰਬਰ ਵੰਜਣ ਮੇਰੇ ਨੰਬਰ ਵੰਜਾ ਐਤ ਕੀ ਕੋਈ ਨਹੀਂ ਗਿਆ ਯਾਰ ਐਤ ਕਿਉਂ ਨਹੀਂ ਗਿਆ ਕਿਉਂਕਿ ਇੱਥੇ ਬੱਚਿਆਂ ਦਾ ਮਸਲਾ ਸੀਗਾ ਸਾਨੂੰ ਕੀ ਲੈਣਾ ਔਰ ਜੇ ਸਾਡੇ ਪੰਜਾਬ ਤੋਂ ਸਿੱਖਿਆ ਖੋਈ ਜਾ ਰਹੀ ਆ ਤਾਂ ਅਸੀਂ ਕੀ ਕਰਦੇ ਹਰ ਇੱਕ ਬੰਦਾ ਸੋਚਦਾ ਮੇਰਾ ਬੱਚਾ ਪੜ੍ਹ ਲਿਖ ਕੇ ਬਾਹਰ ਜਾਵੇ ਮੇਰਾ ਬੱਚਾ ਪੜ੍ਹਿਆ ਲਿਖਿਆ ਲੋਕੇਸ਼ਨ ਲਗਾਏ ਆਪਣੀ ਸਹੀ ਜਗ੍ਹਾ ਤੇ ਪਹੁੰਚੇ ਇਹ ਲੋਕਾਂ ਨੇ ਲੀਡਰਾਂ ਨੇ ਤੁਹਾਡੇ ਬੱਚਾ ਨੂੰ ਜ਼ਿੰਦਾਬਾਦ ਮਰਦਾਬਾਦ ਕਰਨ ਵਾਸਤੇ ਰੱਖਿਆ ਔਰ ਕੁਝ ਨਹੀਂ ਕਰਨ ਵਾਸਤੇ ਰੱਖਿਆ ਨਾ ਇੱਕ ਵੀ ਅੱਗੇ ਵਧਨ ਦੇਣਗੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮਰੇ 2027 ਦੇ ਵਿੱਚ ਤੁਸੀਂ ਆਪਣੀ ਤਾਕਤ ਦਿਖਾ ਦਿਓ ਇਹ ਤਰਨ ਤਰਨ ਵਾਲਿਓ ਤੁਸੀਂ ਮੈਨੂੰ ਪਾਵੇਂ ਇਥੋਂ ਹਰਾ ਦੋਗੇ ਨਾ ਪਰ ਆਪਣੇ ਕੰਮ ਕਰਾ ਕੇ ਦਿਖਾ ਦਿਓ ਹੱਜ ਵੀ ਲੱਖਾਂ ਹੀ ਐਕਸੀਡੈਂਟ ਹੋਏ ਆ ਲੋਕੀ ਰੋਂਦੇ ਪਏ ਆ ਸੜਕਾਂ 'ਚ ਰੋਂਦੇ ਪਏ ਆ ਕਈਆਂ ਟੱਕੇ ਹੋਏ ਆ ਔਰ ਜੇ ਪੰਜਾਬ 'ਚ ਕਈ ਨੌਕਰੀ ਕਿਸੇ ਕੋ ਨੌਕਰੀ ਨਹੀਂ ਗਈ ਸਾਰੇ ਬੇੜਾਗਰ ਹੋਇਆ ਪਿਆ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਹਾਲਾਤ ਨਹੀਂ ਦੇ ਮੈਂ ਕਹਿੰਦਾ ਤੁਸੀਂ ਲੜੋ ਮੇਰੇ ਅਸੀ ਸਮਾਜ ਭਾਈਚਾਰਾ ਮੇਰੇ ਬਾਲਮੀਕ ਸਮਾਜ ਗੁਰੂ ਰਵਿਦਾਸ ਸਮਾਜ ਔਰ ਸਿੱਖ ਸਮਾਜ ਲੜਨ ਸਾਰੇ ਜਾਣੇ ਲੜਦੇ ਔਰ ਜਿਹੜੇ ਸਾਡੇ ਵੀ ਸਾਰੇ ਭਰਾ ਹੈਗੇ ਆ ਔਰ ਮਜਬੂਸੀ ਕੇ ਸਾਡੇ ਸਿੰਘ ਭਾਈ ਆ ਅਸੀਂ ਉਹਨਾਂ ਦੇ ਨਾਲ ਖੜੇ ਆ ਸਾਨੂੰ ਸਾਡੀ ਕੌਮ ਨੂੰ ਤਾਂਚ ਕੀਤੀ ਜਾਂਦੀ ਹੈ ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾਂਦਾ ਜਣਾ ਖੜਾ ਉੱਠ ਕੇ ਮੂੰਹ ਚੁੱਕ ਕੇ ਕੁਛ ਦਾ ਕੁਛ ਬੋਲ ਦਿੰਦਾ ਵਾ ਅਸੀਂ ਉਹਨਾਂ ਦੇ ਉੱਤੇ ਜੁੱਤੀਆਂ ਆਂਦੀਆਂ ਮਾਰਨੀ ਨਾ ਸਿਰ ਗੰਜੇ ਕਰ ਦੇਣੇ ਆ ਔਰ ਇੱਕ ਗੱਲ ਕਹਿਣਾ ਚਾਹੁੰਦੇ ਵੀ ਇਹ ਜਿਹੜਾ ਜਾਤਪਾਤ ਦਾ ਮਸਲਾ ਇਹ ਨਾ ਕਰੋ ਅਸੀਂ ਤਾਂ ਸਾਰਿਆਂ ਨੂੰ ਇੰਡੀਅਨ ਬਣਾਣਾ ਚਾਹੁੰਦੇ ਆ ਸਾਰੇ ਭਾਰਤ ਦੇ ਮੁੱਲਵੰਸੀ ਬਣਾਣਾ ਚਾਹੁੰਦੇ ਆ ਵੀ ਸਾਰੇ ਇੱਕ ਚਤ ਹੋ ਗਏ ਹਿੰਦੂ ਮੁਸਲਮਾਨ ਸਿੱਖ ਸਾਰੇ ਭਰਾ ਭਰਾ ਇੱਕ ਦੂਸੇ ਜਗਾ ਜਾਇਆ ਕਰੋ ਕਿ ਦੋ ਘਰ ਜਾਇਆ ਕਰੋ ਪਿਆਰ ਵੱਧਾ ਵਾ ਔਰ ਜੇ ਤੁਸੀਂ ਆਪਣੇ ਯੂਨੀਵਰਸਿਟੀ ਦੇ ਬੱਚਿਆਂ ਵਾਸਤੇ ਨਹੀਂ ਲੜ ਦੇਣਾ ਅੱਜ ਆਉਣ ਵਾਲਾ ਦਿਨ ਤੁਹਾਡੇ ਵਾਸਤੇ ਬਹੁਤ ਕਿੱਥੇ ਸਾਨੂੰ 35 ਕਿਲੋ ਕਣਕ ਮਿਲਦੀ ਸੀ ਹੁਣ 12 ਕਿਲੋ ਤੇ ਆ ਗਈ ਆ ਹੁਣ 12 ਤੋਂ ਵੀ 2 ਕਿਲੋ ਰਹਿ ਜਾਣੀਆਂ ਉਸ ਟਾਈਮ ਤੇ ਬੋਲਿਓ ਜਦ ਤੁਹਾਡੇ ਜੰਜੀਰਾ ਪਾਤਿਆਂ ਦੇ ਗਲਿਆਂ ਵਿੱਚ ਉਦੋਂ ਬੋਲੋਗੇ ਅੱਜ ਹੁਣ ਤੁਹਾਡੇ ਲੋਕਤੰਤਰ ਆ ਤੁਸੀਂ ਖੁੱਲ ਕੇ ਬੋਲੋ 2024 ਦੇ ਵਿੱਚ ਕਿਸੇ ਲੀਡਰ ਨੂੰ ਵੋਟ ਨਾ ਪਾਓ ਸਾਰੇ ਆਜ਼ਾਦ ਬਣਾਓ ਜੀ ਇਹ ਆਪਣੀ ਜੈਂਸ ਦਾ ਦੇ ਵੋਟਾਂ ਲੜਦੇ ਆ ਅੱਜ ਸੈਕਟਰ ਦੇ ਐਮ ਐਲ ਏ ਜਿਹੜਾ ਇਲੈਕਸ਼ਨ ਲੜਦਾ ਮੁੜ ਕੇ ਉਹ ਕੂਰਚੂਦਰਾ ਤੇ ਆ ਜਾਂਦੇ ਭ੍ਰਿਸ਼ਟਾਚਾਰ ਕੀ ਕਹਿੰਦੇ ਮੈਂ ਇੱਕ ਨਸ਼ੇ ਦੇ ਖਿਲਾਫ ਗਾਣਾ ਵੀ ਲਿਖਿਆ ਜੀ ਇਧਰ ਤੱਕ ਦੋ ਲੈਣਾ ਹੋ ਚੁੱਕਿਆ ਜੀ ਤੈਸਵੇਂ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆ ਡਰ ਤੇ ਵੰਚ ਬਚਾਉਣਾ ਮੁਸ਼ਕਲ ਹੋ ਗਿਆ ਵੰਚ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਤੀਆਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਆ ਵੇਖ ਭਗਤ ਸਿੰਘ ਆ ਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਹੈ ਮਿੱਤਰਾਂ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰੇ ਤੋਂ ਕੁਰਸੀ ਦੀ ਹੀ ਭੁਕਨੇ ਕੁਰਸੀ ਦੀ ਹੀ ਭੁਕਨੇ ਲੀਡਰ ਲਾਣਾ ਦੋਸ਼ੀ ਏ ਜੇਦਰ ਦੇਖਾਂ ਹੁੰਦੀ ਇਹਨਾਂ ਦੀ ਤੱਕੇ ਈਸ਼ਾਈ ਹੈ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕਵਾਰ ਇੱਕ ਹੋਰ ਗੱਲ ਆਈ ਦੇਖੋ ਜੀ ਜਿਹੜੀ ਐਸਪੀ ਸਾਹਿਬ ਮੈਡਮ ਇਹਨਾਂ ਨੇ ਸਸਪੈਂਡ ਕਰਾਈ ਆ ਦੇਖੋ ਅਕਾਲੀ ਦਲ ਨੇ ਕੰਪਲੀਟ ਕੀਤੀ ਭਾਜਪਾ ਨੇ ਸਸਪੈਂਡ ਕਰਾ ਦਿੱਤੀ ਇਹ ਜਿਹੜਾ ਆਈਪੀਐਲ ਅਫਸਰ ਆ ਬੜੀ ਮੁਸ਼ਕਲ ਬੰਦੇ ਆ ਤੇ ਇਹਨਾਂ ਨੂੰ ਇਹ ਨਹੀਂ ਪਤਾਈ ਪੀਐਲ ਅਫਸਰ ਦੀ ਇੱਜ਼ਤ ਕੀ ਆ ਯਾ ਉਹਨਾਂ ਨੇ ਥੋੜੀ ਬੋਟ ਪਾਣੀ ਜਾ ਕੇ ਇਸ ਕਰਕੇ ਮੇਰੀ ਭੈਣ ਨੂੰ ਬਹਾਲ ਕੀਤਾ ਜਾਵੇ ਇਹ ਜਿਹੜਾ ਤੱਕਾ ਵਾ ਚੋਣ ਕਮਿਸ਼ਨਰ ਵੀ ਇਹਨਾਂ ਦੇ ਕਹਿਣ ਦੇ ਉੱਤੇ ਗੱਲਾਂ ਕਰਦਾ ਬੀਜੇਪੀ ਦੇ ਕਹਿਣ ਦੇ ਉੱਤੇ ਮੈਂ ਸਰੀਆਮ ਕਹੂੰਗਾ ਮੈਂ ਡਰਦਾ ਨਹੀਂਗਾ ਜਿਹੜੀ ਗੱਲ ਦਿਲ ਚ ਉਹੀ ਗੱਲ ਕਰਾਂਗਾ ਜੀ ਸੱਚ ਦਾ ਤੈਰ ਹੋਣਾ